ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। Anhadh ਹੋਣੀ ਪਿੰਡ ਆ, ਤਿਆਰ ਹੋ ਕੇ ਬੈਠੇ ਦੀਪ ਭੈਣ ਹੋਣੀ ਸਾਰੇ। ਤੇ ਹੁਣ ਚੱਲੇ ਆਪਾਂ ਉਹਨਾਂ ਨੂੰ ਛੱਡਣ।
ਅਸੀਂ ਹੁਣ ਤੁਰ ਪਏ ਘਰੋਂ।
11 ਵੱਜ ਚੱਲੇ ਆ ਤੇ ਹੁਣ ਇਹਨਾਂ ਨੂੰ ਛੱਡ ਕੇ ਤੇ ਫਿਰ ਜਾਵਾਂਗੇ ਮਾਰਕੀਟ, ਫਿਰ ਲੈ ਕੇ ਆਵਾਂਗੇ ਘੈਂਟ ਘੈਂਟ ਸੂਟ, ਜਿਨ੍ਹਾਂ ਦੀ ਵੀਡੀਓ ਤੁਹਾਨੂੰ ਕੱਲ ਆਪਾਂ ਫਿਰ ਪੋਸਟ ਕਰਾਂਗੇ। ਪਸੀਨਾ ਨਹੀਂ ਆਉਂਦਾ।
ਹੋ ਗਈ ਤਿਆਰੀ ਦੀਦੀ ਹੁਣਾਂ ਦੀ?
ਦੀਦੀ ਇੱਕ ਬੈਗ ਤੇ ਇੱਕ ਸਕੂਲ ਵਾਲਾ ਬੈਗ ਲੈ ਕੇ ਤੇ ਪਤਾ ਨੀ ਕਿੰਨੇ ਕੁ ਲਿਫਾਫੇ ਹੌਲੀ ਹੌਲੀ ਲੈ ਕੇ ਆਉਂਦੇ।
ਜਾਣਾ ਈ ਤੂੰ ਵੀ?
ਮਗਰ।
ਲਿਫਾਫੇ ਬੜੇ ਇਕੱਠੇ ਕੀਤੇ ਇਹਨਾਂ ਨੇ।
ਆਹੋ, ਬੱਲੇ ਬੱਲੇ ਦੀਦੀ।
ਇਹ ਪੇਕਿਆਂ ਤੋਂ ਚੱਲੀ।
ਆ ਸੁਜਿੰਦਰ ਨੂੰ ਪਤਾ ਸੀ ਤਾਂ ਹੀ ਕਹਿੰਦੇ ਉਹ ਮਗਰਲੀ ਸੀਟ ਜਿਹੜੀ ਉਹ।
ਮੈਂ ਕਿਹਾ ਸੀ, ਆਖੀ ਜਾਂਦੇ ਸੀਟ ਸਿੱਧੀ ਕਰ ਦੋ, ਕੁੜੀਆਂ ਨੇ ਬਹਿਣਾ ਆ। ਮੈਂ ਕਿਹਾ ਸਮਾਨ ਬੜਾ ਰੱਖਣ ਵਾਲਾ ਉਹਦਾ।
ਸਤਿ ਸ਼੍ਰੀ ਅਕਾਲ।
ਕੁੜੀ ਪੇਕਿਆਂ ਤੋਂ ਚੱਲੀ ਨਾ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅਰੇ ਫਿਰ ਮੈਂ ਕੱਪੜੇ ਲਿਆਂਦੇ ਸੀ। Anhad ਇਹ ਵੀ ਕੱਪੜੇ ਪਾ ਕੇ ਜਾਣੇ, ਉਹ ਤੇਰੇ ਲਿਆਂਦੇ ਸੀ।
ਕਿਹੜੇ?
ਹਾਂ।
ਦੋ ਖਾਓ ਕਿਹੋ ਜਿਹੇ?
ਆਹ ਪਾ ਲਾ।
ਕੱਪੜੇ ਦੇ।
ਨਹੀਂ ਪਾਉਣੇ।
ਪਾ ਲਾ।
ਚੱਲੀ ਦੀਪ ਕੌਰ, ਤਿਆਰੀ ਹੋ ਗਈ ਹੁਣ।
ਤਾਈ, ਸੂਟ ਸਾਟ ਬਣਾ ਲਾ ਮੁੰਡੇ ਜਾਂਦੇ ਤੇ।
ਮੈਂ ਵਾਧੂ ਬਣਾਉਂਦੀ ਰਹਿੰਦੀ ਆ।
ਪਰ ਫਿਰ ਵੀ ਹੈ ਨਾ, ਸਾਡਾ ਕਹਿਣ ਦਾ ਫਰਜ਼ ਹੈ। ਪਹਿਲਾਂ ਤੈਨੂੰ ਸੁਣਾ ਦੇਤਾ, ਰਾਤ ਦਾ ਫੰਕਸ਼ਨ ਜੇ।
ਆਈ ਸ਼ਾਬਾਸ਼।
ਕੱਲਾ ਰੋਟੀ ਦਾ।
ਕੇਕ ਵੀ ਹੈਗਾ ਕਿ ਰੋਟੀ ਕੱਲੀ?
ਕੇਕ ਵੀ।
ਅੱਛਾ ਅੱਛਾ, ਸਨੈਕਸ ਵੀ ਚੱਲਣਗੇ ਨਾਲ। ਠੀਕ ਆ। ਉਹ ਬੱਚਾ ਪਾਰਟੀ ਤਿਆਰੀ ਆ, ਚੱਲੀਏ? ਚਲੋ। ਟਿੱਡੂ ਰਹੂਗਾ ਹੁਣ ਉੱਠ ਕੇ।
ਉਹਨੇ ਵੇਖਣਾ ਆ, ਲੱਭਣਾ।
ਉਹਦਾ ਜੀਅ ਨੀ ਲੱਗਣਾ ਹੁਣ ਉਹਦਾ। ਚੱਲੀਏ ਫਿਰ, ਚਲੋ ਫਿਰ। ਬਾਏ। ਬੱਚਾ ਪਾਰਟੀ ਹੋ ਗਏ ਰੈਡੀ? ਆ ਤੁਸੀਂ ਮਗਰ ਕੀ ਪਰਦੇ ਤਾਣੀ ਜਾਂਦੇ ਜੇ, ਚਲਾਨ ਵੀ ਹੈਗਾ ਜੇ ਇਹਦਾ। ਹੈਂ? ਦੀਪ, ਤਿਆਰੀ ਹੋ ਗਈ ਆ? ਤੈਨੂੰ ਕਿਹਾ ਰਹਿ ਦੋ ਦਿਨ ਹੋਰ, ਫੇਰ ਜਾਨੇ ਘੁੰਮਣ ਫਿਰਨ ਕਿਤੇ, ਤੈਨੂੰ ਘੁਮਾ ਫਿਰਾ ਕੇ ਲਿਆਉਣੇ ਕਿਤੇ। ਹੈਂ? ਨਹੀਂ, ਇਹ ਛੁੱਟੀਆਂ ਤਾਂ ਹੈਗੀਆਂ, ਰਹਿ ਪੈਣਾ ਸੀ ਹੋਰ ਦੋ ਦਿਨ। ਅੱਛਾ ਅੱਛਾ, ਬੱਚਿਆਂ ਨੇ ਆਉਣਾ ਨਾ ਨਾਨਕੇ ਰਹਿਣ।
ਦੀਦੀ ਨਾਲ ਨਾਨਕੇ।
ਉਹੀ, ਉਹਨਾਂ ਦੇ ਬੱਚਿਆਂ ਨੇ ਨਾਨਕੇ ਆਉਣਾ ਰਹਿਣ। ਹਾਂ, ਠੀਕ ਹੈ, ਠੀਕ ਹੈ। ਚੱਲ ਇਹ ਵੀ ਵਧੀਆ। ਚੱਲ 4-5 ਦਿਨ ਤੁਸੀਂ ਇੱਥੇ ਰੌਣਕਾਂ ਲਾਤੀਆਂ, ਹੁਣ 4-5 ਦਿਨ ਤੁਹਾਡੇ ਕੋਲ ਰੌਣਕਾਂ ਲੱਗ ਜਾਣੀਆਂ ਆਣ ਕੇ ਪ੍ਰਾਹੁਣੇ। ਅੱਛਾ ਅੱਛਾ ਅੱਛਾ। ਚਲੋ ਵਧੀਆ।
ਖਾਣ ਵਾਸਤੇ ਆ ਗਿਆ ਸਮਾਨ। ਅਸੀਂ ਕਿਹਾ ਦੀਦੀ ਕਿੱਥੇ ਜਾ ਕੇ ਬਣਾਉਂਦੇ ਰਹਿਣਗੇ।
ਚੱਲ, ਚੱਲ, ਚੱਲ।
ਘਰੋਂ ਹੀ ਲੈ ਜਾਈਏ, ਠੀਕ ਹੈ। ਗਰਮੀ ਬੜੀ
ਲੈ ਲਿਆ। ਤੇ ਤੁਹਾਡੇ ਸਾਰਿਆਂ ਲਈ ਸਰਪ੍ਰਾਈਜ਼ ਹੈ ਵੀ ਕੀ ਹੈ ਤੁਹਾਨੂੰ।
ਮੈਨੂੰ ਆਪ ਨੀ ਸਮਝ ਲੱਗਣ ਡਈ ਕੀ ਆ।
ਮੈਨੂੰ ਪਤਾ ਲੱਗ ਗਿਆ।
ਤੁਹਾਨੂੰ ਕਿਸੇ ਨੂੰ ਵੀ ਨਹੀਂ ਪਤਾ, ਜੋ ਮਰਜ਼ੀ ਗੈਸ ਮਾਰੀ ਜਾਓ, ਤੁਹਾਨੂੰ ਪਤਾ ਲੱਗਣਾ ਹੀ ਨਹੀਂਗਾ।
ਸਰਗੁਣ।
ਫਰਾਈ ਚਾਂਪ।
ਜੋ ਮਰਜ਼ੀ ਗੈਸ ਕਰੀ ਜਾਓ, ਤੁਹਾਨੂੰ ਕਹਿ ਤਾ।
ਸਮੈਲ ਤਾਂ ਵਧੀਆ ਆਉਂਦੀ ਹੁਣ, ਇਹ ਸਮੈਲ ਵੀ ਹੈਗੀ ਵਿੱਚ।
ਵੇਖਣ ਨੂੰ ਜੀ ਕਰਨ ਡਿਆ।
ਹਾਂ, ਮੈਨੂੰ ਸਮੈਲ ਤੋਂ ਪਤਾ ਲੱਗ ਗਿਆ ਫਰਾਈ।
ਜੋ ਮਰਜ਼ੀ ਗੈਸ ਕਰੀ ਜਾਓ, ਤੁਹਾਨੂੰ ਕਹਿ ਤਾ।
ਦੀਦੀ ਹੁਣ ਮੁੜ ਗਈ ਜੇ ਗੱਡੀ ਤੁਹਾਡੇ ਘਰਾਂ ਨੂੰ।
ਸਾਡੇ ਪਤਨਾ।
ਵਤਨਾਂ ਨੂੰ।
ਹੋਰ ਤਾਂ ਨਹੀਂ ਹੁੰਦਾ।
ਦੀਦੀ ਤੁਸੀਂ ਨਾ ਜਾਓ, ਬੜੇ ਮੈਸੇਜ ਆਉਂਦੇ ਦੀਦੀ ਨੂੰ, ਦੀਦੀ ਤੁਸੀਂ ਨਾ ਜਾਓ।
ਪਤਾ ਚਾਚੂ ਦੇ ਘਰੇ ਬੈਠੇ ਹੋਣੇ।
ਦੀ ਵੈਸੇ ਜੀਤ ਨਹੀਂ ਕਰਨ ਦਿਆ ਹੋਣਾ ਜਾਣ ਨੂੰ।
ਜੀ ਕਰਨ ਡਿਆ ਆਪਣੇ ਘਰ ਜਾਣ ਨੂੰ।
ਪਾਪਾ ਪੂਲ ਪੂਲ।
ਯਾਦ ਕਰਨ ਦਿਆ ਵਾ।
ਲੈਨੇ ਲੈਨੇ ਆਣ ਕੇ ਲੈਨੇ।
ਤੁਹਾਨੂੰ ਪਤਾ ਭਾਬੀ, ਜੋ ਆਪਣੇ ਘਰ ਸਕੂਨ ਹੈ ਨਾ, ਉਹ ਆਪਣੇ ਘਰ ਹੀ। ਇਹ ਤੇ ਤੁਹਾਨੂੰ ਮੈਂ ਸਹੀ ਗੱਲ ਨਾ, ਪੇਕੇ ਆ ਕੇ ਨਾ ਆਪਣੇ ਬੈਗ 'ਚ ਆਪਣੇ ਕੱਪੜੇ ਤੁੰਨ ਬਤੁੰਨੇ ਕਰਨੇ ਪੈਂਦੇ, ਫੇਰ ਆਖੀਦਾ ਹਾਏ ਕੋਈ ਬੱਚੇ ਦਾ ਰਹਿ ਨਾ ਜਾਵੇ, ਆ ਨਾ ਹੋ ਜੇ।
ਇਹ ਤੇ ਗੱਲ ਹੈਗੀ। ਸਹੀ ਗੱਲ ਆ।
ਉਹ ਘਰ ਆ, ਮੁੜ ਕੇ ਤੁਹਾਨੂੰ ਆਪਣੇ ਘਰ ਚੰਗੇ ਲੱਗਣ ਡੈ ਪੈਂਦੇ
ਸਹੀ ਗੱਲ ਆ। ਪਹਿਲਾਂ ਜਦ 18 ਸਾਲ ਨਹੀਂ, ਮੈਂ 18 ਸਾਲਾਂ ਜਿਹੜਾ ਮੇਰਾ ਵਿਆਹ ਕਰਤਾ।
ਹੈਂ। ਆਹੋ, ਤੇ ਉਹ ਘਰ
ਬੜੀ ਛੇਤੀ ਕਰਤਾ ਸੀ।
ਹੋਰ ਅੱਗੇ ਭਾਬੀ ਆਂਦੇ ਕੱਲ ਮੈਂ ਕਿਹਾ ਨਾ ਮੈਂ
ਰਿਸ਼ਤਾ ਚੰਗਾ ਮਿਲ ਗਿਆ ਨਾ ਸਾਨੂੰ, ਪ੍ਰਾਹੁਣਾ ਬੜਾ ਚੰਗਾ ਮਿਲਿਆ।
36 ਸਾਲਾਂ ਦੀ ਹੋ ਗਈ ਆ।
ਸਹੀ ਗੱਲ, ਭਾਜੀ ਬੜੇ ਚੰਗੇ ਨੇ।
ਆਹੋ,
ਆਂਦੇ ਮੈਂ 36 ਸਾਲਾਂ ਦੀ ਹੋਈ, ਪਤਾ ਨੀ ਕਿੰਨੇ ਕਮੈਂਟ ਕੀਤੇ, ਕਹਿੰਦੇ ਦੀਦੀ ਲੱਗਦੇ ਨੇ ਜੋ 36 ਸਾਲਾਂ ਦੇ ਹੋ ਗਏ ਜੋ। ਮੈਂ
ਮੰਮਾ, ਸ਼ਕਤੀ ਕਿੰਨੇ ਹੁੰਦੇ?
36।
36।
ਸਾਡਾ ਭਾਈਆ ਬੜਾ ਚੰਗਾ ਨਾ, ਤਾਂ ਕਰਕੇ
ਸਹੀ ਗੱਲ ਹੈ।
ਸਹੀ ਗੱਲ ਆ। ਉਹ ਤਾਂ ਮੈਨੂੰ ਕਹਿੰਦੇ ਰਹਿਣਾ ਤੇ ਰਹਿਣਾ, ਮੈਂ ਨਹੀਂ, ਦੀਦੀ ਉਹਨਾਂ ਨੇ ਆਉਣਾ ਚੱਲੂਗਾ, ਉਹਨਾਂ ਨੂੰ ਛੁੱਟੀਆਂ ਕੱਟਣੀਆਂ, ਉਹ ਕਿੱਥੇ ਕੱਟਣ।
ਇਹ ਤੇ ਗੱਲ ਹੈਗੀ। ਸਾਰਿਆਂ ਨੇ ਪਾਣੀ ਪੀਤਾ, ਬਹੁਤ ਵਧੀਆ। ਸੁਰਿੰਦਰ ਮਿਲ ਗਿਆ ਕੌੜਾ।
ਮੇਰੀ ਕਿਸਮਤ ਦੀ ਕੁੜੀ ਆ ਵੀ ਇਦਾਂ ਦੀ।
ਕੌੜੀ ਆ ਇਧਰ ਸਰਗੁਣ ਦੀ ਕੌੜੀ ਹੁੰਦੀ।
ਦੀਦੀ ਦੀਆਂ ਪੂਰੀਆਂ ਟੌਰਾਂ ਹੀ, ਇੱਕ ਭਰਾ ਛੱਡ ਜਾਂਦਾ, ਇੱਕ ਭਰਾ ਲੈ ਜਾਂਦਾ।
ਸਹੀ ਗੱਲ ਆ, ਭਰਾਵਾਂ ਦਾ ਸਿਰ ਤੇ ਮਾਣ ਹੁੰਦਾ।
ਸਹੀ ਗੱਲ।
ਇਹ ਹੋਰ ਤੇ ਜੋੜੀ ਕਰਨੀ ਕਰ।
ਨਜ਼ਾਰੇ ਬਣੇ ਸੁੱਖ।
ਮੈਂ ਤਾਂ ਕਹਿੰਦੀ ਮੇਰੇ ਭਰਾ ਵਰਗੇ ਹਰ ਇੱਕ ਗੁਰੂ ਦਾ ਭਰਾ ਨੇ ਹੈਂ।
ਤੇ ਭਾਬੀਆਂ
ਭਾਬੀਆਂ ਵੀ ਚਾਹੀਦੀਆਂ ਕਿ ਨਹੀਂ?
ਤੁਸੀਂ ਵੇਲੋ ਫੇਰ ਤੁਸੀਂ ਭਰਾਵਾਂ ਦੀ ਗੱਲ ਕੀਤੀ।
ਕੋਲ ਬਹਿ ਕੇ ਵੇਖ ਲਾ, ਕੋਈ ਕਹੀ ਜਾਂਦੀ।
ਹਾਂ, ਨਹੀਂ ਭਾਬੀ ਕਹਿੰਦੇ ਆਪੇ ਆਈ ਨਹੀਂ ਭਰਾ ਹੈ ਹਨਾ ਭਾਬੀ।
ਹਾਂ, ਇਹ ਤਾਂ ਗੱਲ ਹੈਗੀ ਆ। ਵੇਲਾ ਅੱਜ ਫੇਰ ਮੈਂ ਆ ਗਈ ਨਾਲ ਹੀ।
ਆਹੋ, ਫੇਰ ਆ ਗਈ। ਭਾਬੀ ਕਹਿੰਦੇ ਆਪੇ ਆਣਾ, ਜੇ ਭਰਾ ਆਉਣਗੇ ਨਾ, ਜੇ ਭਰਾ ਚੰਗੇ ਹੋਣਗੇ ਤਾਂ ਭਾਬੀਆਂ ਨੂੰ ਚੰਗੇ ਹੋਣਾ ਪੈਣਾ ਹਨਾ ਭਾਬੀ।
ਸਹੀ ਗੱਲ ਹੈ।
ਤੇ ਜੇ ਲਾਈ ਲੱਗ ਹੋਏ ਤੇ ਫਿਰ,
ਫਿਰ ਹੁਣ ਮੈਂ ਕੁਛ ਕਹਿ ਨਹੀਂ ਨਾ ਸਕਦੀ।
ਜੇ ਵਹੁਟੀਆਂ ਦੇ ਮਗਰ ਲੱਗਦੇ ਹੋਏ ਤੇ ਫਿਰ
ਇਹ ਗੱਲ ਨੀ ਮੈਂ ਕਹਿ ਸਕਦੀ ਭਰਾ ਵੀ ਭਾਬੀ ਨੂੰ ਵੀ ਉਹਦੀ ਭਰਾ ਵੀ ਉਹਦੀ।
ਕਿ ਧੱਕਾ ਦੇ ਦੇ ਮੈਨੂੰ ਫਿਰ ਰਾਜ।
ਮੈਂ ਤੇ ਜਾਣਾ ਵੀ ਨਹੀਂ ਇੱਥੇ, ਅੱਗੇ ਚੋਰ ਪੈਂਦੇ ਆ ਮੋੜ ਤੇ ਸਾਡੇ ਤੇ।
ਸਹੀ ਆ। ਗਰਮੀ ਕਰਕੇ ਇੱਕ ਇਹ ਬੜਾ ਕੰਮ ਚੱਲਿਆ ਹੁਣ ਚੋਰੀ ਚਾਰੀ ਦਾ।
ਗਰਮੀ ਜੇ ਬੜਾ ਪੰਗਾ ਜੇ ਭਰਾਵਾ, ਘਰੇ ਰਿਹਾ ਕਰੋ ਦੁਪਹਿਰੇ।
ਇਹ ਰਿਹਾ ਕਰੋ
ਸਾਡੇ ਲਾਗੇ ਲਾਗੇ ਕਿੰਨੀਆਂ ਵਾਰਦਾਤਾਂ ਹੋ ਗਈਆਂ, ਦੁਪਹਿਰੇ ਪੈਸੇ ਪੂਏ ਖੋਹ ਕੇ ਲੈ ਜਾਂਦੇ।
ਸਹੀ ਗੱਲ ਹੈ, ਕਿਉਂਕਿ ਜਿਹੜੇ ਅਮਲੀ ਉਮਲੀ ਜੇ ਉਹ ਜ਼ਿਆਦਾ ਹੀ ਨਾ ਕੰਮ ਕਰਕੇ ਖੁਸ਼ ਆ।
ਜ਼ਿਆਦਾ ਹੀ ਖੋਹਣ ਡਏ ਆ।
ਕੋਸ਼ਿਸ਼ ਕਰਿਆ ਕਰੋ 10 ਕੁ ਵਜੇ ਤੱਕ ਕੰਮ ਨਿਬੇੜ ਆਇਆ ਕਰੋ, ਨਹੀਂ ਤੇ ਫਿਰ ਸ਼ਾਮਾਂ ਨੂੰ ਜਾਇਆ ਕਰੋ।
ਤੇ ਗੱਡੀ ਖੋਲੀ ਵੀਰ, ਉਹ ਵਾਲੇ ਆਪਣੇ ਜਿਹੜੇ ਆਪਾਂ ਆਪਣੇ ਉੱਥੇ ਜਾਂਦੇ ਜਿੱਥੇ ਆਪਣਾ ਪੁਲ ਟੁੱਟਾ ਵਾ, ਉੱਥੋਂ ਕੱਲ ਦੋਵਾਂ ਜੀਆਂ ਕੋ ਗੱਡੀ ਖੋਲੀ।
ਆਹੋ, ਗੱਡੀ ਆਹੋ
ਹੋਰ ਉਹ ਜਿਹੜੀ ਪਹਿਲੀ ਸੜਕ ਨਹੀਂ ਜਾਂਦੀ ਆਪਣੀ ਏਅਰਪੋਰਟ ਨੂੰ ਨਿਕਲਦੀ ਜਾਂਦੀ,
ਬੰਦਾ ਫਿਰ ਗੱਡੀ 'ਚ ਵੀ ਨੀ ਸੇਫ ਹੈਗਾ ਤੇ।
ਆਹੋ,
ਦੋਵਾਂ ਜੀਆਂ ਨੂੰ ਉਹਨਾਂ ਨੇ ਗੱਡੀ ਤੋਂ ਲਾਹ ਕੇ ਗੱਡੀ ਖੋਹ ਕੇ ਤੇ ਗੱਡੀ ਲੈ ਕੇ ਭੱਜ ਗਈ ਉਹ।
ਹਾਂ,
ਕਿੱਡੀ ਮਾੜੀ ਗੱਲ ਹੋਈ।
ਆਹੋ, ਕੱਲ ਚਾਚਾ ਦੱਸਣ ਡਿਆ ਸੀ।
ਬਹੁਤ ਜ਼ਿਆਦਾ ਮਾਹੌਲ ਖਰਾਬ ਹੋਈ ਜਾਂਦਾ।
ਬੜਾ ਮਾਹੌਲ ਖਰਾਬ ਹੋਇਆ, ਮੰਨ ਲਓ ਗੱਡੀ ਤੋਂ ਹੀ ਤਾਰਦੇ ਨੇ।
ਦੀ ਹੋਣਗੇ ਗਾਣਾ ਬੋਲੀਏ, ਘੁੰਡ ਕੱਢ ਲੈ ਪਤਲੀ ਅਨਾਰੇ, ਸਹੁਰਿਆਂ ਦਾ ਪਿੰਡ ਆ ਗਿਆ।
ਆਹੋ, ਬੋਲ। ਮੈਂ ਨਾ ਨਿਕਲ, ਮੈਂ ਚੁੰਨੀ ਦੇ ਦੇ ਭੈਣਾ, ਹੁਣ ਮੇਰੇ ਸਹੁਰੇ ਦਾ ਪਿੰਡ ਆ ਗਿਆ ਆ, ਲੋਕਾਂ ਨੇ ਕਹਿਣਾ ਤੇ ਸੱਸ ਸਹੁਰਾ ਨੇ ਚੁੰਨੀ ਨਹੀਂ ਲਈ ਕਿਤੇ।
ਵਿਆਹ ਵਾਲੀਆਂ ਫਿਲਮਾਂ ਜਿਹੜੀਆਂ ਪੁਰਾਣੀਆਂ ਹੁੰਦੀਆਂ, ਉਹਨਾਂ ਦੇ ਵਿੱਚ ਲਾਉਂਦੇ ਹੁੰਦੇ ਸੀ ਇਹ ਗਾਣਾ ਹਨਾ।
ਹਾਂ, ਘੁੰਡ ਕੱਢ ਲੈ
ਗੁਰਵਿੰਦਰ ਬੜਾ ਬੋਲਦੇ ਹੁੰਦੇ ਸੀ।
ਜਦੋਂ ਬਰਾਤ, ਭਾਜੀ ਦਾ ਬੜਾ ਤਗੜਾ ਫੈਨ ਅੰਮ੍ਰਿਤਾ ਵਿਰਕ ਦਾ ਵੀ।
ਅਜੇ ਤੱਕ ਭਾਜੀ ਅੰਮ੍ਰਿਤਾ ਵਿਰਕ ਸੁਣੀ ਜਾਂਦਾ ਸੀ।
ਆ ਬੜਾ ਲੜਦੀ ਹੁੰਦੀ ਸੀ ਕਿਤੇ ਜਾਈਏ ਆਏ ਪਿੰਡ ਨੂੰ ਆਈਏ ਨਾ, ਤੇ ਪੁੱਤਰ ਕੋਲ ਬੜਾ ਲੜਦੀ ਆ, ਪਾਪਾ ਆਏ ਤਾਂ ਨਹੀਂ ਅਸੀਂ ਗਾਣੇ ਸੁਣਨੇ, ਉਹ ਵੀ ਰੋਜ਼ ਲਾ ਲੈਣਗੇ।
ਉਹ ਕਿਹਦੇ ਲੈ ਕੇ ਬੜਾ ਬੋਲਦੀ ਹੁੰਦੀ ਨਾ।
ਭਾਜੀ ਬੜਾ ਫੈਨ।
ਦੀ ਘੁੰਡ ਕੱਢ ਲਾ, ਸਹੁਰਿਆਂ ਦਾ ਪਿੰਡ ਆ ਗਿਆ ਹੈ।
ਆਹੋ, ਹੁਣ ਘੁੰਡ ਕੱਢਣ ਤਾਂ ਨਹੀਂ ਮੈਂ ਰਿਵਾਜ ਹੈਗਾ।
ਸਹੀ ਗੱਲ ਜੀ, ਸਾਰੇ ਰਿਵਾਜ ਖਤਮ ਹੋਈ ਜਾਂਦੇ ਆ।
ਸਭ ਰਿਵਾਜ ਖਤਮ ਹੋ ਗਏ।
ਮੈਨੂੰ ਚੇਤਾ, ਮੈਂ ਤੇ ਭਾਜੀ ਦੁਬਈ ਆ ਉਦੋਂ। ਉਦੋਂ ਮੇਰੇ ਖਿਆਲ ਚ ਕੈਸਟ ਆਈ ਨਵੀਂ ਨਵੀਂ ਹੰਸਰਾਜ ਦੀ ਖਰੇ ਆਈ, ਚੋਰਨੀ।
ਅੱਛਾ ਜੀ।
ਚੋਰਨੀ ਸ਼ਾਇਦ ਉਹਦਾ ਗਾਣਾ ਆ, ਹਨਾ?
ਦਿਲ ਚੋਰੀ ਸਾਡਾ ਹੋ ਗਿਆ।
ਨਹੀਂ ਨਹੀਂ, ਅੱਖਾਂ ਅੱਖਾਂ ਵਿੱਚ ਕੁਝ ਕਹਿ ਗਈ ਚੋਰਨੀ,
ਲਾਈਟ ਨਹੀਂ ਆਉਂਦੀ ਆ।
ਅੱਛਾ ਅੱਛਾ, ਹਾਂ।
ਇਦਾਂ ਕਰਕੇ ਸੀਗਾ ਉਹ। ਲੈ ਵੀ ਮੈਂ ਤਾਂ ਭਾਜੀ ਨੇ ਕੈਸਟ ਪੰਜਾਬੀ ਅਸੀਂ ਮਸਾਂ ਲੱਭੀ, ਲੱਭਦੀ ਨਹੀਂ ਹੁੰਦੀ ਦੁਬਈ 'ਚ। ਅਸੀਂ ਮਸਾਂ ਲੱਭੀ, ਨਵੀਂ ਲਈ। ਫਿਰ ਅਸੀਂ ਦੋਵਾਂ ਜਣਿਆਂ ਗਾਣੇ ਸੁਣਨੇ, ਨਾਲੇ ਅਸੀਂ ਗੱਡੀ ਚਲਾਉਣੀ।
ਲਾਈਟ ਨਹੀਂ ਆਉਂਦੀ।
ਜੀਜੇ ਸਾਲੇ ਦੀ ਜੋੜੀ ਹੁੰਦੀ ਸੀ ਨਾ।
ਟਾਈਮ ਹੁੰਦਾ ਸੀ। ਆਹੋ, ਵਿਆਹ ਤੋਂ ਪਹਿਲਾਂ ਸਾਡੀ ਜੋੜੀ ਬਣ ਗਈ।
ਤੁਸੀਂ ਵੈਸੇ ਜ਼ਿਆਦਾ ਟਾਈਮ ਸਪੈਂਡ ਕੀਤਾ ਭਾਈ ਨਾਲ।
ਮੈਂ ਤਾਂ ਬੜਾ ਚਿਰ ਰਿਹਾ ਭਾਜੀ ਨਾਲ, ਭਾਜੀ ਨਾਲ ਮੈਂ
ਮੈਨੂੰ ਲੱਗਦਾ ਦੀਦੀ ਤੋਂ ਵੀ ਜ਼ਿਆਦਾ ਟਾਈਮ ਤੁਸੀਂ ਸਾਲੇ ਨੇ ਸਪੈਂਡ ਕੀਤਾ।
ਆਹ ਸਹੀ ਗੱਲ ਹੈ।
ਅਸੀਂ ਰਾਤ ਟਰੱਕ ਚਲਾਉਂਦੇ ਰਹੇ 12-12 ਘੰਟੇ। 12 ਘੰਟੇ ਮੈਂ ਚਲਾਉਣਾ, 12 ਘੰਟੇ ਭਾਜੀ ਨੇ ਚਲਾਉਣਾ। ਰਾਤ ਇਹ ਸੀਗਾ ਕਿ 2 ਨੰਬਰ ਦਾ ਹੁੰਦਾ ਸੀਗਾ ਸਾਡਾ, ਜਿੱਦਾਂ ਵੀ ਮੇਰੇ ਕੋਲ ਲਾਇਸੈਂਸ ਨਹੀਂ ਹੁੰਦਾ, ਮੈਂ ਉਦੋਂ ਸਿੱਖਦਾ ਹੁੰਦਾ,
ਲਾਈਟ ਬੜੇ ਚਿਰ ਦੀ ਨਹੀਂ ਆਉਂਦੀ ਹੈ।
ਹਾਂ।
ਮੈਂ ਚਲਾਉਣਾ, ਬਾਅਦ ਚ ਭਾਜੀ ਨੇ ਦੇਣੇ, ਭਾਜੀ ਨੇ ਚਲਾਉਣਾ ਲਾਇਸੈਂਸ ਤੇ।
ਦੀਦੀ ਪਿੰਡ ਦੀਆਂ ਗਲੀਆਂ ਵੇਖਣ ਦੀ ਕਿ ਉਹੀ ਆ, ਬਦਲੀਆਂ ਤਾਂ ਨਹੀਂ ਕੁਛ?
ਨਹੀਂ, ਜਨਰੇਟਰ ਵੀ ਆ ਗਿਆ, ਬੱਤੀ ਵਾਹ ਨਹੀਂ ਇਹਦਾ ਤਾਂ ਕੁਛ ਹੈਗਾ।
ਪਹੁੰਚ ਗਏ ਦੀਦੀ ਹੁਣੀ ਹੁਣ ਘਰ।
ਹਾਂ, 5 ਵਜੇ ਦੀ ਲਾਈਟ ਬੰਦ ਹੋਈ ਹੁੰਦੀ ਨਾ ਫਿਰ।
5 ਵਜੇ ਦੀ।
ਇਹ ਸਾਨੂੰ ਨਾ ਗੱਲਾਂ, ਸਾਨੂੰ ਗੱਲਾਂ ਬੜੀਆਂ ਕਰਦੀ ਹੁੰਦੀ ਸੀ ਪਿੰਡ, ਤੁਹਾਡੇ ਇੱਥੇ ਬੱਤੀ ਨਹੀਂ ਆਉਂਦੀ, ਤੁਹਾਡੇ ਇੱਥੇ ਆਹ ਨਹੀਂ ਹੁੰਦਾ, ਜੇ ਨਹੀਂ ਹੁੰਦਾ। ਹੁਣ ਇਹਦੇ ਪਿੰਡ ਆਏ ਤੇ ਆਪ ਬੱਤੀ ਵੀ ਨਹੀਂ ਆਉਂਦੀ
ਇਨਵੇਟਰ ਤੇ ਪੱਖਾ ਚੱਲਣ ਦਿਆ।
ਹੈ। ਤੂੰ ਬੜੀਆਂ ਸਾਨੂੰ ਗੱਲਾਂ ਕਰਦੀ ਆ ਸਾਡੇ ਪਿੰਡ ਜਾ ਕੇ, ਤੁਹਾਡੇ ਬੱਤੀ ਨਹੀਂ ਆਉਂਦੀ, ਤੁਹਾਡੇ ਏਸੀ ਨਹੀਂ ਚੱਲਦੇ।
ਦੀਦੀ
ਹੁਣ
ਮੈਂ ਜਾਓ ਹੀ
ਦੀਦੀ ਫੇਰ ਜਿੱਥੇ ਜਾਂਦੇ ਉੱਥੇ ਬੱਤੀ ਬੰਦ ਕਰਦੇ, ਤੇ ਅੱਜ ਪਿੰਡ ਆਪਣੇ ਆਣ ਕੇ ਵੀ ਇਹਨਾਂ ਬੱਤੀ ਬੰਦ ਕਰਤੀ।
ਬੰਦ ਕਰ।
ਕਹਿੰਦੇ ਮੈਨੂੰ ਇਹ ਨਾ ਕਹਿਣਾ ਮੈਂ ਜਿੱਥੇ ਜਾਂਦੀ ਬੱਤੀ ਬੰਦ ਹੋ ਜਾਂਦੀ।
ਇਹਨੂੰ ਇਹ ਬਹਾਨਾ ਹੀ ਹੁਣ ਕਿਤੇ 2 ਘੰਟੇ ਬਹਿ ਨਾ ਜਾਣ ਸਾਡੇ ਕੋਲ।
ਸਹੀ ਗੱਲ ਭੈਣ ਜੀ, ਮੈਂ ਬੱਤੀ ਵਾਲਿਆਂ ਨੂੰ ਫੋਨ ਕਰਦੇ, ਬੱਤੀ ਬੰਦ ਕਰ ਦਿਓ।
ਇਹਨੂੰ ਇਹ ਵੀ ਬੱਤੀ ਬੰਦ ਆ ਤੇ ਮਿੰਟੋ ਮਿੰਟ ਪੀ ਕੇ ਪਾਣੀ ਤੇ ਗਾਂਹ ਜਾਣਾ।
ਮੈਨੂੰ ਦੇ ਪਾਣੀ ਅਨਮੋਲ ਦਾ ਨਾਲ
ਹਾਂ,
ਨਹੀਂ ਪਿਆ ਪਾਣੀ।
ਪਾਣੀ ਪੀ ਲੈਨੇ ਘੁੱਟ ਕੇ, ਉਹ ਨਿੰਬੂ ਪਾਣੀ ਜਿਹਾ ਮੈਨੂੰ ਤੇ ਬੇਕਾਰ
ਪਾਣੀ ਦੇ ਹੀ ਦੇ।
ਦੀਦੀ ਬੱਤੀ ਵਾਲੇ ਮੈਨੂੰ ਲੱਗਦਾ ਬਹੁਤੇ ਵੈਰੀ ਹੋ ਗਏ ਤੁਹਾਡੇ,
ਜਿਹਾ ਲੱਗਾ।
ਸਹੀ ਗੱਲ।
ਜਿੱਥੇ ਜਾਂਦੇ ਬੱਤੀ ਬੰਦ ਕਰਾ ਦਿੰਦੇ।
ਐਵੇਂ ਸਰਗੁਣ ਨੂੰ ਨਿੰਬੂ ਪਾਣੀ ਪਿਆਤਾ, ਮੈਨੂੰ ਉਹਦਾ ਕਿਸੇ ਕੰਮ ਦਾ ਨਹੀਂ ਬਣਾਇਆ ਉਹਨੇ।
ਸਾਡਾ ਬੜਾ ਸਵਾਦ।
ਤੁਹਾਡਾ ਸਵਾਦ ਸੀ?
ਸਾਡਾ ਸਵਾਦ ਹੀ।
ਸਾਡਾ ਸਵਾਦ ਹੀ।
ਮੇਰਾ ਬੜਾ ਭੈੜਾ ਬਣਾਇਆ ਇਹਨੇ।
ਸਰਗੁਣ ਨਾਲ ਏਦਾਂ ਹੀ ਹੋਈ।
ਉਹਨੇ ਆਪਣੇ ਵਰਗਾ ਬਣਾਤਾ ਜਿੱਦਾਂ ਦਾ ਆਪ ਸੀ।
ਪਹਿਲੋਂ ਖਾਓ, ਏਦਾਂ ਹੀ ਖਾ ਲੈਂਦੇ, ਕੁਛ ਨਹੀਂ ਹੁੰਦਾ।
ਮੈਂ ਏਦਾਂ ਹੀ ਖਾਣੇ ਕੱਪੜੇ ਉਹ ਚਕਾਉਣੀਆਂ ਜੇ। ਲਾਈਟ ਆਉਣ
ਐਵੇਂ ਭਾਂਡੇ ਮਾਂਜਦੇ ਰਹੋ।
ਮੈਂ ਕਿਹੜਾ ਮੰਜਣੇ।
ਨਹੀਂ ਮਾਂਜਣੇ ਤੇ ਨਹੀਂ, ਫਿਰ ਵੀ ਚਾਹ ਪੀਏ ਤੇ ਚੱਲੀਏ, ਤੁਹਾਡੀ ਬੱਤੀ ਤਾਂ ਆਉਣ ਨਹੀਂ ਡਈ।
ਵਾਹ, ਮੈਂ ਤੇ ਆਪਣੇ ਸ਼ਾਮਾਂ ਨੂੰ ਆ ਜਾਂਦੀ ਮੈਂ।
ਪਤਾ ਨਹੀਂ ਨਾ, ਪਰ ਜਾਂ ਪਹਿਲਾਂ ਫੋਨ ਕਰਕੇ ਪੁੱਛ ਲੈਣਾ ਸੀ ਬੱਤੀ ਆਉਂਦੀ ਕਿ ਨਹੀਂ।
ਆਹ ਪਤਾ ਨਹੀਂ, ਇਹਨੂੰ ਮੈਂ ਕੁੜੀ ਨੂੰ ਕਿਹਾ ਏਸੀ ਚਲਾ ਦੀ।
ਨਹੀਂ ਨਹੀਂ, ਤੁਹਾਡਾ ਵੀ ਨਹੀਂ ਕਸੂਰ, ਤੁਸੀਂ ਜਿੱਥੇ ਜਾਂਦੇ ਉੱਥੇ ਬੱਤੀ ਬੰਦ ਹੋ ਜਾਂਦੀ।
ਉਹ ਉੱਥੇ ਬੱਤੀ ਬੰਦ ਹੋ ਗਈ, ਸਹੀ ਗੱਲ, ਬੱਤੀ ਵਾਲੇ ਮੇਰੇ ਨਾਲ ਲੜੇ ਜਾਂਦੇ।
ਹਨਾ, ਸਵਾਦ ਆ?
ਮੈਂ ਪਹਿਲੀ ਵਾਰ ਖਾਧਾ, ਬੜਾ ਸਵਾਦ ਆ।
ਪਹਿਲੀ ਵਾਰੀ ਖਾਧਾ ਜੀ? ਸੱਗੂ ਆ ਵਿਪੂ, ਸਵਾਦ ਆ? ਅੱਗੇ ਕਿੱਧਰ ਟਰਾਈ ਖਾਧੇ ਕਦੀ ਹੈਂ? ਸਰਗੁਣ
ਸਾਰੇ ਪਹਿਲੀ ਵਾਰ ਖਾਧਾ।
ਤੂੰ ਵੀ ਨਹੀਂ? ਕਮਾਲ ਹੋ ਗਈ।
ਮੈਂ ਨਹੀਂ ਪਹਿਲੀ ਵਾਰ, ਮੈਂ ਅੱਗੇ ਵੀ ਖਾਧਾ।
ਤੂੰ ਖਾਧੇ ਹਨਾ? ਤੁਸੀਂ ਸਾਰਿਆਂ ਪਹਿਲੀ ਵਾਰੀ ਖਾਧੇ। ਹੈ ਕੀ ਆ? ਬੜਾ ਸਿੰਪਲ ਜਿਹਾ ਫੂਡ ਹੈ, ਐਡਾ ਵਧੀਆ ਟੇਸਟੀ ਘੈਂਟ ਆ। ਕੀ ਹੈ ਇਹ? ਮੱਠੀ ਤੇ ਛੋਲੇ।
ਪਰ ਇਹ ਵੀ ਟੇਸਟ ਵਧੀਆ ਨਾ।
ਮੈਨੂੰ ਲੱਗਦਾ ਸੀ ਕਿ ਛੋਲੇ ਮੱਠੀ ਆ।
ਉਹ ਸੇਮ ਹੀ ਹੋ ਗਈ ਗੱਲ,
ਵਾਜਾ ਹੀ
ਉਲਟਾ ਪੁਲਟਾ ਹੋ ਗਿਆ।
ਉਹ ਧਿਆਨ ਦੁੱਧ ਫਰਿੱਜ
ਸਵਾਦ ਹੈ ਨਾ?
ਦੀਦੀ, ਕੁਛ ਟਾਈਮ ਦੇ ਦੋ।
ਸਵਾਦ ਹੈ ਨਾ? ਮਜ਼ਾ ਆ ਗਿਆ। ਮੈਨੂੰ ਪਤਾ ਹੈ, ਮੈਂ ਕਿਹਾ ਪਸੰਦ ਆਉਣਗੇ ਤੁਹਾਨੂੰ, ਪਰ ਮੈਨੂੰ ਇਹ ਨਹੀਂ ਪਤਾ ਵੀ ਤੁਸੀਂ ਸਾਰਾ ਪਹਿਲੀ ਵਾਰੀ ਖਾਧੇ ਹੈਂ।
ਮੇਰਾ ਪਤਾ ਸੀ।
ਆਨੰਦ ਨੇ ਰੋਣਾ ਸ਼ੁਰੂ ਕਰਤਾ ਹੀ ਹੁਣ।
ਮੌਜਾਂ ਲੜੇ ਅੱਖਰ ਮੇਰੇ ਪੁੱਤ ਦੇ ਇਹ ਸ਼ੈਤਾਨ।
ਤੂੰ ਛੱਡਣ ਆਇਆ ਕਿ ਰਹਿਣ ਆਇਆ?
ਇਹ ਕੋਈ ਨੀ ਤੋੜ ਕੇ ਤੇ ਇਹ ਕੋਈ ਨੀ ਤੋੜ ਕੇ ਤੇ ਚੱਲਿਆ ਆ ਮੁੰਡਾ।
ਸਰਗੁਣ ਲੈ ਜਾਣੇ ਨਾਲ, ਚਲਾ ਸਰਗੁਣ, ਚਲਾ ਚਲੀਏ ਨਾਲ।
ਇਹ ਆਂਦਾ ਮੈਂ ਆਪਣੀ ਭੂਈ ਛੱਡ ਕੇ ਜਾਣੀ ਸਹੁਰੇ ਭਾਬੀ।
ਉੱਠ ਗਿਆ ਵਿਪੂ? ਵਿਪੂ ਨੇ ਨੀਂਦ ਪੂਰੀ ਕਰ ਲਈ ਤੇ ਇਹਨਾਂ ਨੇ ਦੋਵਾਂ ਨੇ ਗੱਲਾਂ ਹੀ ਖਤਮ ਹੋਈਆਂ ਇਹਨਾਂ ਦੀਆਂ।
ਮੈਂ ਹਾਂ ਰੋਣ ਡਿਆ, ਮੈਂ ਆਪਣੀ ਭੂਈ ਸਹੁਰੇ ਛੱਡ ਕੇ ਜਾਣੀ।
ਸਹੀ ਗੱਲ ਹੈ।
ਮੈਂ ਵੀ ਨਾਲ ਹੀ ਰਹਿ ਪੈਂਦੀ।
ਫੇਰ ਲੈ ਜਾਈਏ ਦੀਦੀ ਹੁਣ ਤੁਹਾਨੂੰ।
ਮੈਨੂੰ ਚੇਤਾ ਸੀ ਨਿੱਕੇ ਨਿੱਕੇ ਹੁੰਦੇ ਹਾਂ ਤੇ ਭੂਆ ਕੰਤੋਂ ਆਉਂਦੀ ਹੁੰਦੀ ਸੀ ਤੇ ਅਸੀਂ ਇਦਾਂ ਰੋਣਾ, ਅਸੀਂ ਆਣਾ ਅਸੀਂ ਭੂਆ ਨੂੰ ਨਾਲ, ਭੂਆ ਦੇ ਨਾਲ ਹੀ ਜਾਣਾ ਤੇ ਜਾਂ ਭੂਆ ਨੂੰ ਅਸੀਂ ਨਹੀਂ ਜਾਣ ਦੇਣਾ।
ਲਾਈਟ ਤਾਂ ਆਉਣ ਨਹੀਂ ਦੀ।
ਤੇ ਉਦੋਂ ਪੁੱਤ ਸਾਡੀ ਵੀ ਤੇਰੇ ਵਾਲੀ ਹਾਲ ਹੁੰਦੀ ਸੀ, ਸਾਨੂੰ ਵੀ ਨਹੀਂ, ਸਾਡੀ ਭੂਆ ਨਹੀਂ ਜਾਂਦੀ ਉਦੋਂ, ਨਾ ਸਾਨੂੰ ਕੋਈ ਨਾਲ ਘੱਲਦਾ ਹੁੰਦਾ ਸੀ
ਕੋਈ ਨਹੀਂ, ਕੋਈ ਨਹੀਂ, ਹੁਣ ਤੁਸੀਂ।
ਨਹੀਂ, ਅੱਜ ਸਰਗੁਣ ਨੂੰ ਨਾਲ ਲੈ ਜਾਣਾ। ਚੱਲ ਪਾ ਕੱਪੜੇ ਸਰਗੁਣ।
ਨਾ ਭੂਆ ਰਹਿੰਦੀ ਹੁੰਦੀ ਸੀ।
ਤਾਂ ਤੂੰ ਨਹੀਂ ਜਾਣਾ ਫਿਰ ਅਸੀਂ ਹੈ, ਤੂੰ ਆਪਣੀ ਮੰਮੀ ਤੋਂ ਬਿਨਾਂ ਨਹੀਂ ਰਹਿਣਾ ਹਨਾ ਫਿਰ।
ਉਹ ਤੇ ਰਹਿ ਪੈਂਦਾ ਵਾ ਤੇ।
ਐਵੇਂ ਰਹਿ ਪੈਂਦਾ, ਹੁਣ ਨਹੀਂ ਰਹਿੰਦਾ ਆਨੰਦ। ਨਹੀਂ ਨਾ ਰਹਿੰਦਾ ਆਨੰਦ।
ਰਹਿੰਦਾ ਆ, ਕੀ ਕਰਾਂ ਮੈਂ ਜੇ ਰਹਿੰਦਾ ਤਾਂ ਹੈਗਾ ਪਹਿਲੀ ਛੱਡ ਕੇ।
ਨਹੀਂ, ਹੁਣ ਨਹੀਂ ਰਹਿੰਦਾ, ਪਹਿਲਾਂ ਰਹਿ ਲੈਂਦਾ ਸੀ।
ਵੱਡਾ ਹੋ ਗਿਆ, ਸਿਆਣਾ ਹੋ ਗਿਆ ਹੁਣ।
ਹਾਂ,
ਨਹੀਂ ਮਰ ਜੇ, ਤੈਨੂੰ ਕੀ ਆ?
ਇਹ ਤਾਂ ਨਾਨਕਿਆਂ ਤੋਂ ਆਣ ਕੇ ਤੇ ਆ ਜਾ, ਲੈ ਜਾਈਏ ਫਿਰ, ਪਾ ਕੱਪੜੇ।
ਇਹ ਉਧਰ ਗਈ, ਇਹਦਾ ਜੀਣ ਲੱਗਣ ਡਿਆ ਉਹਦੇ। ਚੱਲ ਆ ਚੱਲੀਏ, ਆ ਜਾ, ਆ ਜਾ ਫੇਰ ਲੈ ਜਾਈਏ। ਇਹਦਾ ਜੀਣ ਲੱਗਣ ਡਿਆ ਉੱਥੇ। ਚਲੋ,
ਇਹਨੂੰ ਇਹ ਵੀ ਅੱਜ ਲਾਈਟ ਨਹੀਂ ਆਉਣੀ, ਚੱਲ ਗਈ।
ਆ ਜਾਓ, ਲਾਈਟ ਤੇ ਆਉਣ ਨਹੀਂ ਰਹੀ ਫਿਰ।
ਤੁਸੀਂ ਜਿੱਥੇ ਜਾਂਦੇ ਉੱਥੇ ਲਾਈਟ ਬੰਦ ਕਰ ਦਿੰਦੇ ਤੇ ਅਸੀਂ ਹੁਣ ਕੀ ਕਰੀਏ?
ਦੀ ਲਾਈਟ ਦੀਦੀ,
ਇਹਨੇ ਮੈਨੂੰ ਦੱਸਿਆ ਨੀ, ਜੇ ਮੈਂ ਦੱਸਦੀ ਨਾ ਕਿ ਲਾਈਟ ਨਹੀਂ ਆਂਦੇ ਨਾ ਦੀ ਨਹੀਂ ਹੁਣ ਮਾਂ ਘਰ ਆ ਗਈ।
ਲਾਈਟ ਤੇ ਆਉਣ ਨਹੀਂ ਰਹੀ, ਆਓ ਚੱਲੀਏਗਾ। ਸਰਗੁਣ ਇੱਧਰ
ਚੱਲੀਏ ਹੁਣ ਫਿਰ।
ਉਹ ਪਿੱਛੇ ਧੱਕੇ ਮਾਰਦੀ ਆਂਦੀ ਚੱਲ ਜਾ ਆਪਣੇ ਭਰਾ ਕੋਲ।
ਚਲੋ, ਕੀ ਆਂਦੀ ਹੈ? ਰੁੱਸ ਪਈ ਅਸਲ ਚ ਉਹ ਵੀ।
ਆ ਜਾਓ, ਚੱਲੀਏ ਆਪਾਂ।
ਆਨੰਦ ਆ ਗਈ, ਗਰਮ ਲੱਗੀ ਬਾਰੀ। ਕੀ ਹੈ?
Anhad ਕੀ ਹੁਆ?
ਸੀਟ ਗਰਮ ਲੱਗੀ,
ਗਰਮੀ ਲੱਗਣ ਦੀ ਇਹਦੀ। ਨਾ ਵੀ ਮੇਰੇ ਪੁੱਤ ਰੋਂਦਾ ਰੋਂਦਾ ਨਾ ਵਿਖਾਓ ਵਿੱਚ ਕੋਈ ਨੂੰ
ਸੀਟ ਗਰਮ ਲੱਗੀ, ਗਰਮ ਸੀਟ ਲੱਗੀ। ਕੋਈ ਗੱਲ ਨਹੀਂ, ਇੰਨਾ ਕੋ ਚੱਲਦਾ ਵਾਧਾ ਘਾਟਾ। ਚਲੋ ਹੁਣ ਏਦਾਂ ਬਣਾ ਲਓ।
ਹੁਣ ਅਸੀਂ ਮਨਦੀਪ ਦੀਦੀ ਦੇ ਪਿੰਡ ਤੋਂ ਨਿਕਲ ਆਏ ਆ ਤੇ ਹੁਣ ਅਸੀਂ ਜਾਣਾ ਅੰਮ੍ਰਿਤਸਰ, ਥੋੜੀ ਜਿਹੀ ਸ਼ਾਪਿੰਗ ਕਰਨੀ।
ਗਰਮੀ ਬਹੁਤ ਹੈ।
ਸਵਿਮਿੰਗ ਪੂਲ ਲਊਂਗਾ।
ਉਹਨਾਂ ਤਾਂ ਕਹਿੰਦੀ ਮੈਂ ਪੂਲ ਲੈਣਾ ਜਾਂਦਾ ਹੁਣ ਬਾਹਰ।
ਹਾਂਜੀ।
ਇਹ ਤੁਹਾਡਾ ਪਹਿਲਾਂ ਆਇਓ ਕਿੱਧਰ ਗਿਆ?
ਉਹ ਨਹੀਂ, ਉਹ ਵਾਲਾ ਹਵਾ ਵਾਲਾ ਲੈਣਾ ਮੈਂ।
ਅੱਛਾ,
ਆਨੰਦ ਨੂੰ ਵੈਸੇ ਦੋਹਰੀਆਂ ਦੋਹਰੀਆਂ ਚੀਜ਼ਾਂ ਰੱਖਣ ਦੀ ਆਦਤ ਹੈ ਹਨਾ ਆਨੰਦ?
ਚਲੋ ਵੇਖਦੇ ਹਾਂ ਜਾ।
ਪਾਪਾ ਯਾਰ ਕੀ ਵੱਡਾ ਲਾਉ।
ਮੈਂ ਵੀ ਆ ਜਾ ਜਿੱਚ ਮੈਂ ਵੀ ਆ।
ਆ ਸਾਰੇ ਹੀ ਆਏ ਨਾ।
ਉਹ ਨਾ ਮੈਂ ਪੂਲ ਚ ਪਾਵਾਂ ਤੇ ਪਾਣੀ ਬਾਹਰ ਆ ਜੇ।
ਨਹੀਂ, ਕੱਲ ਚਾਚੂ ਵੀ ਬੈਠੇ ਸੀ, ਚਾਚੂ ਚਿੱਟੇ ਹੀ ਜੇ।
ਅੱਛਾ, ਚਾਚੂ ਮੰਨਦਾ, ਉਹ ਕਹਿੰਦਾ ਮੇਰੇ ਨਾਲ ਮੋਟਾ।
ਨਹੀਂ, ਚਾਚੂ ਚਿੱਟੇ ਹੀ।
ਅੱਛਾ,
ਸਾਰਾ ਟੱਬਰ ਹੀ ਜਿਹੜਾ ਬਹਿ ਜਾ ਕਰੇ, ਪੂਲ ਏਡਾ ਵੱਡਾ ਲੈ ਲਓ।
ਹਾਂ,
ਜਿਹੜੇ ਸ਼ਗੂਨ ਭੁੱਲੀ ਦੀ ਕੱਟ ਲਿਆ।
ਤੇ ਟੋਇਆ ਪੁੱਟ ਕੇ ਤੁਹਾਨੂੰ ਘਰ ਆਪ ਨਾ ਬਣਾ ਦਈਏ ਪੂਲ ਵਧੀਆ ਜਿਹਾ।
ਆਹੋ,
ਨਹੀਂ,
ਆਨੰਦ ਮਿਸਤਰੀ ਲੱਗਣੇ ਤੇ ਹੈਗੇ, ਬਣਾ ਨਾ ਦਈਏ, ਆਉਂਦੀਆਂ ਗਰਮੀਆਂ ਨੂੰ ਬਣ ਜਾਣਾ।
ਬਣਾ ਲਓ ਫਿਰ।
ਹਾਂ,
ਆਉਂਦੀ ਆ ਗਰਮੀਆਂ। ਬੱਦਲ ਹੋ ਗਿਆ, ਭਾਵੇਂ ਨਹੀਂ ਪੈ ਜਾਏ।
ਬੱਦਲ ਹੋਇਆ ਵਾ, ਇੰਨੀ ਧੁੱਪ ਬਾਹਰ।
ਹੈਗਾ ਥੋੜਾ ਥੋੜਾ ਬੱਦਲ।
ਉਹ ਲੱਗਾ ਮਾੜਾ ਜਿਹਾ ਝੜ ਜਿਹਾ ਹੁੰਦਾ
ਹੁਣ ਅਸੀਂ ਕਰ ਚੱਲੇ ਆਂ ਅੰਮ੍ਰਿਤਸਰ ਚ ਐਂਟਰ।
ਮੰਮਾ, ਪਰ ਕੱਲ ਵੀ ਨਹੀਂ, ਪਰਸੋਂ ਨਹੀਂ ਜੁਮਸ਼ਾ ਆਇਆ, ਕੱਲ ਵੀ ਨਹੀਂ ਆਇਆ, ਅੱਜ ਆ ਜਾਏ ਭਾਵੇਂ।
ਆਹੋ, ਅੱਜ ਭਾਵੇਂ ਆ ਜਾਏ ਜੁਮੇ ਸ਼ਾਹ, ਆਨੰਦ ਜੁਮੇ ਸ਼ਾਹ ਚੇਤਾ ਕਰਨ ਦੀ। ਹੁਣ ਅਸੀਂ ਅੰਮ੍ਰਿਤਸਰ ਚ ਕਰ ਚੱਲੇ ਐਂਟਰ
ਬਾਈਪਾਸ
ਬਾਈਪਾਸ।
ਬਾਈਪਾਸ ਨੂੰ ਬਹਿ ਲੱਗਣੀ ਡੇਲ ਕਰੋ ਇਹ ਸਵਿਮਿੰਗ ਪੂਲ।
ਪਾਸ ਪਾਸ ਬਾਈਪਾਸ।
ਥੱਲੇ ਰਹਿ ਗਏ ਆਨੰਦ,
ਉਹਨੂੰ ਥੱਲੇ ਰਹਿ ਗਏ, ਉਹਨਾਂ ਉੱਤੋਂ ਦੀ ਥੋੜੀ ਫੜਾਉਣਾ ਹੁਣ ਪੁਲ ਥਾਂ।
ਇੱਥੇ ਦਿਖਾਣ ਨਹੀਂ ਦੇ, ਥੱਲੇ ਰਹਿ ਗਏ।
ਹੋਰ ਵੇਖ ਲੈਂਦੇ ਆ ਅੱਗੇ ਕੋਈ ਨਾ ਕੋਈ ਆਈ।
ਇੱਧਰ ਵਾਧੂ ਹੁੰਦੇ ਵੈਸੇ।
ਰਣਜੀਤ ਐਵਨਿਊ ਵਾਧੂ
ਮੈਂ ਫੇਰ ਆਉਣਾ ਸ਼ਾਮ ਨੂੰ ਤੇ ਮੈਂ ਲੈ ਜਾਊਂਗਾ ਹੁਣ।
ਮੌਕੇ ਪੇ ਦੋ ਦੋ ਚੌਂਕੇ, ਮੌਕੇ ਪੇ ਦੋ ਦੋ ਚੌਂਕੇ,
ਆਨੰਦ ਦੋਵਾਂ ਦੀ ਸੁਣੀ ਗਈ ਮੇਰੇ। ਮੈਂ ਕਿਹਾ ਸ਼ਬੀਲ ਮਿਲੇ ਕਿਤੇ, ਸ਼ਬੀਲ ਪੀਣ ਨੂੰ ਜੀ ਕਰਨ ਦੇ। ਆਨੰਦ ਕਹਿੰਦੀ ਪੂਲ ਮਿਲਣ, ਦੋਵੇਂ ਚੀਜ਼ਾਂ ਮਿਲ ਗਈਆਂ ਹੀ ਆਨੰਦ।
ਮੌਕੇ ਪੇ ਚੌਂਕਾ।
ਪਹਿਲਾਂ ਵੇਖੋ ਮੈਨੂੰ ਚੰਗੇ ਲੱਗਣਗੇ ਤਾਂ ਫਿਰ ਲਵਾਂਗੇ।
ਆਓ ਖਾਓ, ਪਹਿਲਾਂ ਹੀ ਬਹੁਤ।
ਛੋਟੇ ਹੀ ਆਨੰਦ,
ਬਾਕੀ ਜੇ ਰੇਟ ਵੀ ਚੰਗਾ ਲੱਗਾ ਤੇ
ਇਹ ਤੋਂ ਵੱਡਾ ਆਨੰਦ ਚਾਹੀਦਾ, ਏਡਾ ਛੋਟਾ ਨਾ ਲਈ।
ਨਹੀਂ, ਇਹ ਛੋਟੇ ਛੋਟੇ ਆ।
ਜੇ ਰੇਟ ਵੀ ਸਹੀ लगा तो लेंगे, नहीं तो नहीं लेंगे।
ਮੈਂ ਵੀ ਨਿਕਲਾਂ।
ਧਿਆਨ ਨਾਲ
ਬੈਠੀ ਰਹਿ।
ਬੈਠੀ ਰਹਿ। ਵੇਖਣ ਦੇ ਆਨੰਦ, ਵੇਖ ਲਾ, ਨਹੀਂ ਤੇ ਬਾਹਰ ਜਾ ਕੇ ਹੌਲੀ ਜਿਹੀ ਹੌਲੀ ਜਿਹੀ ਸ਼ੀਸ਼ਾ ਥਾਂ ਕਰ ਲਾ, ਪੁੱਛ ਲਾ ਪਾਪਾ ਨੂੰ। ਅਨ ਛੋਟੇ ਹੀ ਆ, ਵੱਡਾ ਨਹੀਂ ਹੈਗਾ, ਵੱਡਾ ਲਵਾਂਗੇ। ਸ਼ਬੀਲ ਆਨੰਦ ਪਤਾ ਹੀ ਉਹ ਦੁਕਾਨ ਕਿਹੜੀ ਆ?
ਹਾਂਜੀ, ਜਦੋਂ ਮੈਂ ਆਪਣੇ ਪਿਛਲੇ, ਹਾਂ, ਫਸਟ ਟਾਈਮ ਉਦੋਂ ਮੇਰੀ ਡਿਮਾਂਡ ਸੀ ਮੈਂ ਛੋਲੇ ਭਟੂਰੇ
ਕਿਹੜੀ ਆ? ਫਸਟ ਆਈ ਹੈ ਨਾ ਤੂੰ? ਹਾਂ, ਮੈਨੂੰ ਪਾਪਾ ਜੀ ਉਹ ਖਵਾਓਗੇ।
ਮੈਂ ਪਹਿਲੀ ਵਾਰ ਖਾਦੇ ਸੀ ਉਦੋਂ।
ਸਵਾਦ ਸੀ ਨਾ।
ਹਾਂ,
ਸਵੇਰੇ ਦੀਪ ਦੀਦੀ ਇਹਨਾਂ ਨੂੰ ਖਵਾਈਆਂ ਮੱਠੀਆਂ ਛੋਲੇ, ਉਹਨਾਂ ਨੇ ਪਹਿਲੋਂ ਵਾਰ ਖਾਦੇ, ਕਹਿੰਦੇ ਬੜੇ ਟੇਸਟੀ।
ਮੈਂ ਵੀ ਪਹਿਲੀ ਵਾਰ।
ਹੁਣ ਮੈਂ ਕਿਹਾ ਨਾਨੂ ਉਹਨਾਂ ਵਾਸਤੇ ਕੁਛ ਲੈ ਜਾਈਏ ਹਨਾ, ਦੁਪਹਿਰ ਦਾ ਟਾਈਮ ਹੋਇਆ ਤੇ ਭੁੱਖ ਲੱਗੀ ਹੋਣੀ। ਹੁਣ ਆਪਣੀ ਭੂਈ ਨੂੰ ਕਹਿ ਦੇ ਕਿ ਮੇਰਾ ਬਹੁਤ ਵਧੀਆ ਦਿਲ ਲੱਗਾ ਵਾ, ਤੇ ਉਦੋਂ
ਮੇਰਾ ਮਾਸਾ ਵਧੀਆ ਨਹੀਂ ਦਿਲ ਲੱਗਾ।
ਕਿਉਂ ਨੀ ਲੱਗਾ?
ਨਹੀਂ ਲੱਗਾ।
ਮੰਮੀ ਪਾਪਾ ਨਾਲ ਦਿਲ ਲੱਗਦਾ ਹੁੰਦਾ
ਹਾਂ, ਲੱਗਦਾ।
ਹਨਾ।
ਹਾਂ,
ਮੇਲੇ ਤੇ ਆਵਾਂਗੇ ਦੀਦੀ ਉਹਨਾਂ ਕੋਲ।
ਮੇਲੇ ਤੇ ਮੇਰੇ ਸਕੂਲ ਲੱਗ ਜਾਣਾ।
ਕੋਈ ਨੀ, ਛੁੱਟੀ ਕਰ ਲਾਂਗੇ ਇੱਕ ਅੱਧੀ।
ਮੇਰੇ ਤੇ ਛੁੱਟੀ।
ਹੁਣ ਮਨਦੀਪ ਦੀਦੀ ਕੋ ਆਪਾਂ ਆ ਗਏ ਆ ਤੇ ਆਉਂਦੇ ਆਨੰਦ ਕਹਿੰਦੀ ਮੈਨੂੰ ਭੁੱਖ ਲੱਗੀ ਆ, ਤਾਂ ਅਸੀਂ ਰਾਹ ਦੇ ਵਿੱਚ ਲਏ, ਨਾਲੇ ਨਾਨੂ ਨਾਲ ਵਾਸਤੇ ਵੀ ਲੈਣੇ ਸੀ ਕੁਝ ਖਾਣ ਨੂੰ, ਫਿਰ ਅਸੀਂ ਕਿਹਾ ਕੁਲਚੇ ਛੋਲੇ ਲੈ ਲੈਨੇ। ਸਵਾਦ ਹੈ ਆਨੰਦ?
ਬੜੇ।
ਬੜੇ ਜ਼ਿਆਦਾ।
ਅੰਮ੍ਰਿਤਸਰ ਦੇ ਜਿਹੜੇ ਮਸ਼ਹੂਰ ਕੁਲਚੇ ਛੋਲੇ ਹੁੰਦੇ ਆ ਨਾ, ਅਸਲ ਦੇ ਵਿੱਚ ਆਹ ਕੁਲਚੇ ਹੁੰਦੇ ਆ ਜਿਹੜੇ ਮਸ਼ਹੂਰ, ਜਿਹੜੇ ਆਮ ਰੇਹੜੀਆਂ ਉੱਤੇ ਲਿਖਿਆ ਨੀ ਹੁੰਦਾ ਅੰਮ੍ਰਿਤਸਰ ਦੇ ਮਸ਼ਹੂਰ ਕੁਲਚੇ, ਉਹ ਆਲੂਆਂ ਵਾਲੇ ਕੁਲਚੇ ਨੂੰ ਕਹੀ ਜਾਂਦੇ, ਪਰ ਉਹ ਨਹੀਂ ਹੁੰਦੇ।
ਹਾਂ। ਹਾਂ ਹਾਂ ਹਾਂ। ਇਹ ਵੀ ਲੈਂਦੇ।
ਅਸਲ ਦੇ ਵਿੱਚ ਇਹ ਹੁੰਦੇ ਆ, ਕਿਉਂਕਿ ਜਿਹੜੇ ਕੁਲਚੇ ਆ ਨਾ, ਇਹ ਸਿਰਫ ਅੰਮ੍ਰਿਤਸਰ ਦੇ ਪਾਣੀ ਦੇ ਵਿੱਚ ਹੀ ਬਣਦੇ ਆ।
ਠੀਕ ਠੀਕ ਆ।
ਸੱਚੀ ਗੱਲ ਹੈ, ਮਜ਼ਾਕ ਨਹੀਂ ਕਰਦਾ ਮੈਂ।
ਹੂੰ।
ਹੂੰ।